ਜਿਸ ਤਰ੍ਹਾਂ ਸਾਡੇ ਵੱਡੇ ਵਡੇਰੇ ਉਹ ਸਾਨੂੰ ਪੁਰਾਣੀਆਂ ਗੱਲਾਂ ਕੋਈ ਦੱਸਦੇ ਸੀ। ਹੁਣ ਸਾਡੇ ਸਮੇਂ ਦੇ ਵਿੱਚ ਇਹ ਖੂਹ ਉਸਾਰੀ ਹੋ ਗਈ, ਗੁਰੂ ਕੇ ਮਹਿਲ ਬਣ, ਅਸੀਂ ਵੀ ਅਗਾਂਹ ਆਪਣੇ ਬੱਚਿਆਂ ਨੂੰ, ਅਗਾਂਹ ਨਵੀਂ ਪੀੜ੍ਹੀ ਨੂੰ ਦੱਸਾਂਗੇ ਵੀ ਸਾਡੇ ਸਮੇਂ ਦੇ ਵਿੱਚ ਗੁਰੂ ਅਮਰਦਾਸ ਜੀ ਦਾ ਖੂਹ ਨਿਕਲਿਆ ਸੀ। ਉਹਦੀ ਉਸਾਰੀ ਸਾਡੇ ਹੁੰਦਿਆਂ ਹੋਈ, ਅਸੀਂ ਸੇਵਾ ਥੋੜ੍ਹੀ ਬਹੁਤੀ ਕੀਤੀ ਜਿੰਨੇ ਜੋਗੇ ਹੈਗੇ ਆ। ਇਹ ਇੱਕ ਬਹੁਤ ਸ਼ਲਾਘਾਯੋਗ ਹੈਗੀ ਹੈ, ਜਿਹੜੇ ਬਾਸਰਕੇ ਗਿੱਲਾਂ ਦਾ ਇੱਕ ਨਾਮ ਮਤਲਬ ਬਹੁਤ ਮਸ਼ਹੂਰ ਹੈਗਾ, ਗੁਰੂ ਅਮਰਦਾਸ ਜੀ ਦਾ ਜਨਮ ਸਥਾਨ ਆ। ਹੈ ਵੀ ਇਸ ਚੀਜ਼ ਦੀ ਖੁਸ਼ੀ ਹੈ ਵੀ ਗੁਰੂ ਕੇ ਮਹਿਲ ਦੇ ਨਾਂ ਤੋਂ ਜਦੋਂ ਬਣੂਗਾ ਨਾ, ਫਿਰ ਸੰਗਤਾਂ ਇੱਥੇ ਆਇਆ ਕਰਨਗੇ, ਦਰਸ਼ਨ ਕਰਿਆ ਕਰਨਗੇ ਤੇ 24 ਘੰਟੇ ਇੱਥੇ ਰੌਣਕਾਂ ਲੱਗੀਆਂ ਰਿਹਾ ਕਰਨਗੀਆਂ।
ਇਹਦਾ ਜਿਵੇਂ ਬਹੁਤ ਮੁਸ਼ਕਿਲ ਹੋ ਗਿਆ ਹੋਊਗਾ, ਕਿਉਂਕਿ ਸੰਘਣੀ ਆਬਾਦੀ ਸੀਗੀ, ਇਹ ਖੂਹ ਨੂੰ ਲੱਭਣਾ ਬੜਾ ਮੁਸ਼ਕਿਲ ਹੋਇਆ ਹੋਊਗਾ। ਕਿਸ ਤਰ੍ਹਾਂ ਤੁਸੀਂ ਇਹਨੂੰ ਟੈਕਲ ਕੀਤਾ ਔਰ ਕਿਸ ਤਰ੍ਹਾਂ ਕਿਹੜੇ ਕਿਹੜੇ ਲੋਕਾਂ ਦੀ ਜਿਹੜੀ ਆ ਰਾਏ ਲਿੱਤੀ, ਜਿੱਥੇ ਜਿੱਥਾਂ ਪਤਾ ਲੱਗ ਪਾਇਆ ਕਿ ਇਹ ਉਹੀ ਖੂਹ ਆ ਜਿਹੜਾ ਗੁਰੂ ਸਾਹਿਬ ਦੇ ਸਮੇਂ ਦਾ ਸੀਗਾ?
ਇਹ ਖੂਹ ਸੀ ਨਾ ਇਤਿਹਾਸਕ, ਜਦੋਂ ਲੋਕਾਂ ਨੇ ਇਹ ਸਮਝ ਕੇ ਬੰਦ ਕਰਤਾ, ਜਦੋਂ ਭੱਲੇ ਇੱਥੋਂ ਚਲੇ ਗਏ ਕਿ ਇੱਥੇ ਕੋਈ ਨੁਕਸਾਨ ਆ, ਕੋਈ ਡਿੱਗ ਨਾ ਜਾਵੇ, ਲੋਕਾਂ ਨੇ ਇਹ ਖੂਹ ਬੰਦ ਕਰਤਾ। ਕੁਝ ਸਮੇਂ ਬਾਅਦ ਇੱਥੇ ਕੀ ਹੋਣਾ ਸ਼ੁਰੂ ਹੋਇਆ ਕਿ ਜਦੋਂ ਵੀ ਮੇਲਾ ਆਉਂਦਾ ਸਾਲ ਬਾਅਦ, ਖੂਹ ਇਮੀਡੀਏਟਲੀ 2 ਤੋਂ 2.5 ਫੁੱਟ, 3 ਫੁੱਟ ਤੱਕ ਜ਼ਮੀਨ ਦੇ ਵਿੱਚ ਵੜ ਜਾਂਦਾ, ਵਿੱਚ ਧੱਸ ਜਾਂਦਾ ਸੀ।
ਧੱਸ ਜਾਂਦਾ, ਠੀਕ।
ਜਿਹੜੇ ਲੋਕਾਂ ਦੇ ਇੱਥੇ ਗੇਟ ਸੀਗੇ, ਉਹ ਵਿੱਚ ਚਲੇ ਜਾਂਦੇ ਸੀਗੇ। ਤੇ ਜਦੋਂ ਸਾਨੂੰ ਪਤਾ ਲੱਗਾ ਸੇਵਾ ਬਾਰੇ, ਤੇ ਅਸੀਂ ਇੱਥੇ ਜਗ੍ਹਾ ਲੈਣੀ ਸ਼ੁਰੂ ਕੀਤੀਆਂ, ਲੋਕਾਂ ਨੇ ਸਾਨੂੰ ਸਹਿਯੋਗ ਬਹੁਤ ਬਹੁਤ ਦਿੱਤਾ। ਜਦੋਂ ਅਸੀਂ ਲੈਣੀਆਂ ਸ਼ੁਰੂ ਕੀਤੀਆਂ ਤੇ ਉਸ ਤੋਂ ਬਾਅਦ ਜਦੋਂ ਸੇਵਾ ਲੱਗ ਗਈ, ਉਸ ਤੋਂ ਬਾਅਦ ਇਹ ਗੁਰੂ ਕਾ ਜਿਹੜਾ ਖੂਹ ਹੈ ਗੁਰੂ ਅਮਰਦਾਸ ਜੀ ਦਾ, ਦੁਬਾਰਾ ਥੱਲੇ ਧੱਸਿਆ ਨਹੀਂ ਹੈਗਾ, ਉੱਥੇ ਰੁਕ ਗਿਆ ਮੁੜ ਕੇ। ਇਹਦਾ ਮਤਲਬ ਕਿ ਗੁਰੂ ਸਾਹਿਬ ਨੂੰ ਪ੍ਰਵਾਨ ਹੋ ਗਈ ਕਿ ਸੇਵਾ ਲੱਗ ਗਈ ਔਰ ਸਾਂਭ ਸੰਭਾਲ ਹੋ ਗਈ ਆ, ਤੇ ਹੁਣ ਉਸ ਤੋਂ ਬਾਅਦ ਖੂਹ ਥੱਲੇ ਬੈਠਾ ਨਹੀਂ ਗਾ। ਉਹਦੇ ਸੰਗਤਾਂ ਨੇ ਬਹੁਤ ਸਹਿਯੋਗ ਦਿੱਤਾ ਸਾਨੂੰ ਕਿ ਕਿਸੇ ਨੇ ਵੀ ਪੈਸਾ ਨਹੀਂ ਲਿਆ, ਬਿਨਾਂ ਪੈਸਿਆਂ ਤੋਂ ਸਾਨੂੰ ਘਰ ਖਾਲੀ ਕਰਕੇ ਦਿੱਤੇ ਤੇ ਅਸੀਂ ਘਰ ਬਾਰ ਬਣਵਾ ਕੇ ਤੁਹਾਨੂੰ ਦੇ ਦਿੱਤੇ।
ਅੰਮ੍ਰਿਤਸਰ ਦੇ ਬਾਸਰਕੇ ਗਿੱਲਾ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਸ੍ਰੀ ਗੁਰੂ ਅਮਰਦਾਸ ਜੀ ਦੇ ਪੁਰਾਤਨ ਸਥਾਨ ਜਿਹੜੇ ਨੇ ਉੱਥੇ ਨਿਕਲਦੇ ਹੋਏ ਨਜ਼ਰ ਆਏ ਔਰ ਦੂਸਰੇ ਪਾਸੇ ਪੁਰਾਤਨ ਖੂਹ ਜਿਹੜਾ ਹੈ ਉੱਥੇ ਜ਼ਰੂਰ ਨਿਕਲਿਆ ਹੈ। ਲੇਕਿਨ ਗੱਲ ਕੀਤੀ ਜਾਵੇ ਤਾਂ ਲਗਾਤਾਰ ਹੀ ਗੁਰੂ ਅਮਰਦਾਸ ਜੀ ਦੇ ਜਨਮ ਸਥਾਨ ਨੂੰ ਲੈ ਕੇ ਬਹੁਤ ਸਾਰੀਆਂ ਜਿਹੜੀਆਂ ਨੇ ਉਹ ਰਿਊਮਰਸ ਜਿਹੜੇ ਸੀਗੇ ਉਹ ਵੀ ਫੈਲਦੇ ਹੋਏ ਨਜ਼ਰ ਆਏ, ਲੇਕਿਨ ਇਸ ਇਤਿਹਾਸਿਕ ਖੂਹ ਨੇ ਜਿਹੜਾ ਹੈ ਉਹ ਸਾਰਿਆਂ ਦੀ ਬੋਲ ਜਿਹੜੀ ਹੈ ਉਹ ਬੰਦ ਕੀਤੀ ਹੈ। ਗੱਲਬਾਤ ਕਰਾਂਗੇ, ਸਰਪੰਚ ਇੱਥੇ ਦੇ ਨੇ, ਮੌਜੂਦ ਨੇ ਸਾਡੇ ਨਾਲ। ਸਰਪੰਚ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਕਿਸ ਤਰ੍ਹਾਂ ਖੂਹ ਜਿਹੜਾ ਸੀਗਾ ਉਹ ਨਿਕਲਿਆ ਔਰ ਕਿੰਨਾ ਕੁ ਪੁਰਾਣਾ ਖੂਹ ਹੈ ਜੀ ਇਹ?
ਇਹ ਵੇਖੋ ਜੀ, ਪਹਿਲਾਂ ਤੇ ਬਾਬਾ ਖੜਕ ਸਿੰਘ ਜੀ ਦਾ ਸੁਪਨਾ ਸੀਗਾ ਵੀ ਗੁਰੂ ਅਮਰਦਾਸ ਜੀ ਦਾ ਜਨਮ ਸਥਾਨ ਬਣਾਇਆ ਜਾਵੇ। ਜੀ। ਤੇ ਪਹਿਲਾਂ ਇਹ ਕਨਫਰਮ ਨਹੀਂ ਹੈਗਾ ਵੀ ਇਹ ਜਗ੍ਹਾ ਇੱਥੇ ਗੁਰੂ ਅਮਰਦਾਸ ਜੀ ਦੀ ਹੈਗੀ ਹੈ। ਕਾਫੀ ਦੇਰ ਤੋਂ ਇਹਦੀ ਸਰਚ ਚੱਲ ਰਹੀ ਸੀ। ਤੇ ਉਹ ਬਾਬਾ ਖੜਕ ਸਿੰਘ ਜੀ ਨੇ ਇੱਕ ਮੇਨ ਰੋਡ ਦੇ ਉੱਤੇ ਫਿਰ ਉਹ ਉਹਨਾਂ ਦਾ ਸੁਪਨਾ ਸੀ ਵੀ ਇੱਕ ਬਣਾਉਣਾ ਜਨਮ ਸਥਾਨ, ਫਿਰ ਉਹ ਉਹਨਾਂ ਨੇ ਉੱਥੇ ਬਣਾ ਦਿੱਤਾ। ਉਸ ਤੋਂ ਬਾਅਦ ਦੇ ਵਿੱਚ ਫਿਰ ਬਾਬਾ ਅਮਰੀਕ ਸਿੰਘ ਹੋਣੀ, ਕੁਝ ਸੰਗਤਾਂ ਨੇ ਸਰਚ ਮਾਰੀ, ਮਤਲਬ ਕੁਝ ਸੰਗਤਾਂ ਦਾ ਵੀ ਵਿੱਚ ਹੈਗਾ ਸੀ ਕਿ ਭੱਲਾ ਪਰਿਵਾਰ ਆ, ਉਹਨਾਂ ਨੂੰ ਪਤਾ ਸੀਗਾ ਵੀ ਸਾਡਾ ਇੱਥੇ ਗੁਰੂ ਅਮਰਦਾਸ ਜੀ ਦਾ ਜੱਦੀ ਘਰ ਆ। ਜਿਹੜਾ ਪਰਿਵਾਰ ਇੱਥੇ ਰਹਿੰਦਾ ਸੀਗਾ, ਉਹ ਵੀ ਕੁਛ ਮੁਸ਼ਕਲ, ਜਦੋਂ ਖੂਹੀ ਸੀਗੀ ਤੇ ਉਹਦੇ ਉੱਤੇ ਲੈਂਟਰ ਪਾਉਂਦੇ ਸੀ ਤੇ ਜਦੋਂ ਇਹ ਕੁਛ ਚਿਰ ਬਾਅਦ ਮੁੜ ਕੇ ਆਟੋਮੈਟਿਕਲੀ ਥੱਲੇ ਬਹਿ ਜਾਂਦਾ ਸੀ।
ਹਾਂਜੀ, ਕਹਿੰਦੇ ਕਿ ਜਦੋਂ ਪੁਰਬ ਕੋਈ ਆਂਦਾ ਸੀਗਾ ਜਾਂ ਗੁਰੂ ਸਾਹਿਬ ਦਾ ਕੋਈ ਦਿਨ ਦਿਹਾੜਾ ਆਂਦਾ ਸੀ, ਉਦੋਂ ਆਪਣੇ ਆਪ ਬਹਿ ਜਾਂਦਾ ਸੀ।
ਜਦੋਂ ਕੋਈ ਮੇਲਾ, ਗੁਰੂ ਅਮਰਦਾਸ ਜੀ ਦਾ ਪ੍ਰਕਾਸ਼ ਪੁਰਬ ਕੋਈ ਵੀ ਆਉਂਦਾ ਹੈ ਨਾ, ਉਦੋਂ ਇਹ ਜਗ੍ਹਾ ਜਿਹੜੀ ਥੱਲੇ ਬਹਿ ਜਾਂਦੀ। ਉਸ ਤੋਂ ਉਪਰੰਤ ਇਹਨਾਂ ਨੇ ਮੁੜ ਕੇ ਇੱਕ ਦਰਵਾਜ਼ਾ ਵੱਖਰਾ ਕੱਢ ਲਿਆ ਤੇ ਘਰ ਦੇ ਵਿੱਚ ਵੀ ਕਾਫੀ ਇਹਨਾਂ ਨੂੰ ਇਸ ਚੀਜ਼ ਮੁਸ਼ਕਲਾਂ ਆਈਆਂ। ਫਿਰ ਬਾਬਾ ਅਮਰੀਕ ਸਿੰਘ ਜੀ ਨੇ ਇਹਦੀ ਸੇਵਾ ਜਿਹੜੀ ਆ ਆਰੰਭ ਕੀਤੀ ਆ। ਤੇ ਸਾਡੀ ਵੀ ਇੱਕ ਇਸ ਤੋਂ ਪਹਿਲਾਂ ਪੰਚਾਇਤ ਬਣਨ ਤੋਂ ਪਹਿਲਾਂ ਭਾਈ ਗੁਰਦਾਸ ਜੀ ਸਿੱਖ ਸਭਾ ਵਾ, ਉਹਦੇ ਵਿੱਚ ਕੋਈ 125 ਮੁੰਡਾ ਵਾ। ਫਿਰ ਉਹਨਾਂ ਨੂੰ ਨਾਲ ਲੈ ਕੇ ਫਿਰ ਇੱਥੇ ਜਗ੍ਹਾ ਸੇਵਾ ਸੁਵਾ ਕਰਵਾਈ ਇੱਥੇ ਮਹਾਰਾਜ ਦੇ ਘਰ ਦੀ। ਉਸ ਤੋਂ ਉਪਰੰਤ ਹੁਣ ਇਹਨਾਂ ਨੇ ਪਰਲੇ ਬੰਨੇ ਜਗ੍ਹਾ ਥੋੜ੍ਹੀ ਲੋਕਾਂ ਕੋਲ ਜਿਹੜੇ ਘਰ ਸੀ, ਜਿਹੜਾ ਬੇਨਤੀ ਕਰਕੇ ਜਿਹੜੀ ਜਗ੍ਹਾ ਲੋਕਾਂ ਨੇ ਦਿੱਤੀ ਆ, ਹੁਣ ਇਹ ਕਾਫੀ ਜਗ੍ਹਾ ਖੁੱਲ੍ਹੀ ਹੋ ਗਈ ਆ, ਦੋ ਬਾਜ਼ਾਰ ਲੱਗਦੇ ਆ। ਉਸ ਤੋਂ ਉਪਰੰਤ ਇਹ ਗੁਰੂ ਕੇ ਮਹਿਲ ਦੇ ਨਾਂ ਤੇ ਤਿਆਰ ਹੋਣਾ ਵਾ। ਜਦੋਂ ਬਣੇਗਾ, ਬੜੀ ਆਲੀਸ਼ਾਨ ਬਣੇਗੀ ਇਮਾਰਤ ਇਹ।
ਕਦੋਂ ਤੋਂ ਸ਼ੁਰੂਆਤ ਹੋ ਜਾਏਗੀ ਜੀ ਇਹਦੀ ਜੀ ਹੁਣ?
ਸ਼ੁਰੂਆਤ 2 ਮਾਰਚ ਨੂੰ। ਜੀ। 2 ਮਾਰਚ ਨੂੰ ਟੱਪ ਲਗਾਉਣਾ ਇਹਨਾਂ ਨੇ, ਸਮੂਹ ਸੰਗਤਾਂ ਨੇ, ਸਿੰਘ ਸਾਹਿਬ ਵੀ ਆਉਣਗੇ। ਉਸ ਤੋਂ ਬਾਅਦ 'ਚ ਫਿਰ ਐਕਚੁਅਲੀ ਇਹਦੇ ਵਿੱਚ ਇਹ ਸੀਗਾ ਵੀ ਥੋੜ੍ਹੇ ਬਾਜ਼ਾਰਾਂ ਦੀ ਲੰਘਣ ਦੀ ਆਵਾਜਾਈ, ਕੋਈ ਮਟੀਰੀਅਲ ਲਿਆਉਣਾ ਜਾਂ ਕੁਛ ਨਾ, ਥੋੜ੍ਹੀ ਪ੍ਰੋਬਲਮ ਆਉਂਦੀ ਸੀਗੀ। ਹੁਣ ਇਹਦੇ ਵਿੱਚ ਬਾਜ਼ਾਰਾਂ ਦੇ ਵਿੱਚ ਰਸਤਾ ਖੁੱਲ੍ਹਾ ਹੋ ਗਿਆ। ਹੁਣ ਇਹ 2 ਮਾਰਚ ਨੂੰ ਇੱਥੇ ਟੱਕ ਲੱਗਣਾ ਮਹਾਰਾਜ ਦੇ ਦਰਬਾਰ ਦਾ। ਖਾਸ ਕਰਕੇ ਖਾਸੀਅਤ ਇਹ ਹੈਗੀ ਵੀ ਗੁਰੂ ਕੇ ਮਹਿਲ ਦੇ ਨਾਮ ਤੇ ਤਿਆਰ ਹੋਣਾ।
ਲੇਕਿਨ ਜਦੋਂ ਮੈਂ ਪਰਿਵਾਰ ਨਾਲ ਵੀ ਗੱਲ ਕਰ ਰਿਹਾ ਸੀ, ਕਹਿੰਦੇ ਕਿ ਸਾਡੇ ਘਰ 'ਚ ਤਰੇੜਾਂ ਤੱਕ ਆ ਜਾਂਦੀਆਂ ਸੀ ਜਦੋਂ ਇਸ ਤਰ੍ਹਾਂ ਦੇ ਦਿਨ ਹੁੰਦੇ ਸਨ, ਜਿਹੜੇ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਆਉਂਦੇ ਸਨ। ਕੀ ਲੱਗਦਾ ਸੀ ਗੁਰੂ ਖੁਦ ਕੌਤਕ ਵਰਤਾਉਂਦੇ ਹੋਏ ਨਜ਼ਰ ਆਉਂਦੇ ਸਨ ਜੀ?
ਦੇਖੋ ਜੀ, ਜਦੋਂ ਗੁਰੂ ਦਾ ਘਰ ਹੀ ਹੈ ਤੇ ਗੁਰੂ ਨੇ ਤਾਂ ਚੱਕਰ ਮਾਰਨਾ ਹੀ ਮਾਰਨਾ। ਗੁਰੂ ਨੇ ਤੇ ਆਉਣਾ ਹੀ, ਆਪਣੇ ਘਰ ਦੇ ਵਿੱਚ ਤੇ ਆਉਣਾ ਹੀ ਆਉਣਾ। ਲੇਕਿਨ ਅਸੀਂ ਅਣਜਾਣਪੁਣੇ ਦੇ ਵਿੱਚ ਸਾਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਹੁੰਦਾ। ਬਿਲਕੁਲ। ਉਸ ਤੋਂ ਉਪਰੰਤ ਇੱਕ ਅਣਜਾਣਪੁਣਾ ਹੁੰਦਾ, ਇੱਕ ਇਹ ਹੁੰਦਾ ਵੀ ਆਪਣੀ ਸਥਿਤੀ ਇਹੋ ਜਿਹੀ ਹੁੰਦੀ ਹੈ ਵੀ ਘਰ ਛੱਡ ਕੇ ਬਾਹਰ ਬਣਾਉਣਾ ਔਖਾ ਹੋ ਜਾਂਦਾ ਵਾ।
ਬਿਲਕੁਲ, ਬਿਲਕੁਲ।
ਉਹਦੇ ਬਾਵਜੂਦ ਮੁੜ ਕੇ ਫਿਰ ਕੁਛ ਚੀਜ਼ਾਂ ਜਿਹੜੀਆਂ ਪਤਾ ਤੇ ਘਰ ਵਾਲਿਆਂ ਨੂੰ ਵੀ ਲੱਗ ਗਿਆ ਵੀ ਇਹ ਚੀਜ਼ ਹੈਗੀ ਆ। ਤੇ ਜਦੋਂ ਸਮਾਂ ਹੁੰਦਾ, ਸਮੇਂ ਦੇ ਮੁਤਾਬਕ ਹੀ ਸਾਰਾ ਕੁਝ ਹੁੰਦਾ। ਜਦੋਂ ਗੁਰੂ ਸਾਹਿਬ ਦੀ ਕਿਰਪਾ ਹੋਈ, ਉਹਦੇ ਮੁਤਾਬਕ ਹੀ ਫਿਰ ਇਹ ਮਹਾਰਾਜ ਦੀ ਕਿਰਪਾ ਦੇ ਨਾਲ ਸਾਰਾ ਆਰੰਭਤਾ ਹੋ ਗਈ ਹੈ।
ਕਿੰਨੀ ਕੁ ਖੁਸ਼ੀ ਹੋ ਰਹੀ ਤੁਹਾਡੇ ਟੈਨਿਓਰ ਦੇ ਵਿੱਚ ਹੀ ਜਿਹੜਾ ਆ ਖੂਹ ਨਿਕਲਿਆ ਆ ਔਰ ਸੇਵਾ ਵੀ ਤੁਹਾਡੇ ਟੈਨਿਓਰ 'ਚ ਹੀ ਸ਼ੁਰੂ ਹੋਣ
ਦੇਖੋ ਜੀ, ਜਿਸ ਤਰ੍ਹਾਂ ਸਾਡੇ ਵੱਡੇ ਵਡੇਰੇ ਉਹ ਸਾਨੂੰ ਪੁਰਾਣੀਆਂ ਗੱਲਾਂ ਕੋਈ ਦੱਸਦੇ ਸੀ। ਹੁਣ ਸਾਡੇ ਸਮੇਂ ਦੇ ਵਿੱਚ ਇਹ ਖੂਹ ਉਸਾਰੀ ਹੋਊਗੀ, ਗੁਰੂ ਕੇ ਮਹਿਲ ਬਣ, ਅਸੀਂ ਵੀ ਅਗਾਂਹ ਆਪਣੇ ਬੱਚਿਆਂ ਨੂੰ, ਅਗਾਂਹ ਨਵੀਂ ਪੀੜ੍ਹੀ ਨੂੰ ਦੱਸਾਂਗੇ ਵੀ ਸਾਡੇ ਸਮੇਂ ਦੇ ਵਿੱਚ ਗੁਰੂ ਅਮਰਦਾਸ ਜੀ ਦਾ ਖੂਹ ਨਿਕਲਿਆ ਸੀ। ਉਹਦੀ ਉਸਾਰੀ ਸਾਡੇ ਹੁੰਦਿਆਂ ਹੋਈ, ਅਸੀਂ ਸੇਵਾ ਥੋੜ੍ਹੀ ਬਹੁਤੀ ਕੀਤੀ ਜਿੰਨੇ ਜੋਗੇ ਹੈਗੇ ਆ। ਇਹ ਇੱਕ ਬਹੁਤ ਸ਼ਲਾਘਾਯੋਗ ਹੈਗੀ ਹੈ, ਜਿਹੜੇ ਬਾਸਰਕੇ ਗਿੱਲਾਂ ਦਾ ਇੱਕ ਨਾਮ ਮਤਲਬ ਬਹੁਤ ਮਸ਼ਹੂਰ ਹੈਗਾ। ਗੁਰੂ ਅਮਰਦਾਸ ਜੀ ਦਾ ਜਨਮ ਸਥਾਨ ਆ, ਭਾਈ ਗੁਰਦਾਸ ਜੀ ਦਾ ਜਨਮ ਇੱਥੋਂ ਦਾ ਵਾ, ਗੁਰੂ ਰਾਮਦਾਸ ਜੀ ਦੇ ਸਹੁਰੇ ਇੱਥੇ ਆ, ਨਾਨਕੇ ਇੱਥੇ, ਬਹੁਤ ਵੱਡਾ ਇਤਿਹਾਸ ਇੱਥੋਂ ਦਾ। ਗੁਰੂ ਅਰਜਨ ਦੇਵ ਜੀ ਦੇ ਨਾਨਕੇ ਇੱਥੇ ਆ। ਤੇ ਬਾਕੀ ਇਹ ਚਲੋ ਗੁਰੂ ਕੇ ਮਹਿਲ ਜਿਹੜੇ ਤਿਆਰ ਹੋਣਗੇ, ਫਿਰ ਸੰਗਤਾਂ ਇੱਥੇ ਆਣ ਕੇ ਦਰਸ਼ਨ ਕਰਿਆ ਕਰਨਗੇ।
ਜਿਸ ਤਰ੍ਹਾਂ ਭੱਲਾ ਪਰਿਵਾਰ ਵੱਲੋਂ ਇੱਕਦਮ ਹੀ ਕਹਿ ਦਿੱਤਾ ਗਿਆ ਕਿ ਨਹੀਂ, ਮੈਂ ਆਪਣੀ ਸਾਰੀ ਜਿੰਨੀ ਜ਼ਮੀਨ ਆ ਉਹ ਡੋਨੇਟ ਕਰ ਰਿਹਾ, ਕਿੰਨਾ ਕੁ ਵੱਡਾ ਦਿਲ ਚਾਹੀਦਾ, ਕਿਉਂਕਿ ਲੋਕ ਤੇ ਇੱਕ ਛੋਟੀ ਜਿਹੀ ਕੁੱਲੀ ਨਹੀਂ ਛੱਡਦੇ ਆਪਣੀ।
ਦੇਖੋ ਜੀ, ਜਿਹੜੀ ਦਿਲ ਦੀ ਗੱਲ ਹੈ ਨਾ, ਇਹ ਤੁਹਾਡੀ ਗੱਲ ਬਿਲਕੁਲ ਦਰੁਸਤ ਆ। ਦਿਲ ਜਿਹੜਾ ਆਂਦਾ ਉਹ ਗੁਰੂ ਸਾਹਿਬ ਹੀ ਸੈੱਟ ਕਰਦਾ।
ਗੁਰੂ ਸਾਹਿਬ ਵਿੱਚ ਆਣ ਕੇ ਵਸਦੇ ਆ ਤੇ ਫੇਰ ਹੀ ਦਿਲ ਹੁੰਦਾ। ਹੁਣ ਵੇਖੋ ਜੀ, ਕੋਈ ਬਾਣੀ, ਕੋਈ ਪੰਜ ਬਾਣੀਆਂ ਪੜ੍ਹਦਾ ਵਾ, ਮੇਰੇ ਵਰਗਾ ਇੱਕ ਬਾਣੀ ਨਹੀਂ ਪੜ੍ਹਦਾ। ਉਹ ਪੰਜ ਬਾਣੀਆਂ ਤਾਂ ਹੀ ਪੜ੍ਹਦਾ ਵਾ ਜੇ ਉਹਦੇ ਤੇ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਆ ਤੇ। ਠੀਕ ਹੈ ਨਾ? ਜੇ ਕੋਈ ਦਾਨ ਕਰਦਾ ਵਾ ਜਾਂ ਗੁਰੂ ਸਾਹਿਬ ਨੂੰ ਭੇਟਾ ਕਰਦਾ ਵਾ ਤੇ ਉਹ ਗੁਰੂ ਸਾਹਿਬ ਆਪ ਹੀ ਸਾਰਾ ਕੁਝ ਕਰਾਉਂਦੇ ਆ।
ਬਿਲਕੁਲ, ਬਿਲਕੁਲ। ਹੁਣ ਖੁਸ਼ੀ ਹੈ ਜੀ ਜਦੋਂ ਇੱਥੇ ਗੁਰੂ ਕੇ ਮਹਿਲ ਬਣਨਗੇ, ਲੋਕ ਪਹੁੰਚਣਗੇ।
ਮੈਂ ਤੁਹਾਨੂੰ ਬੇਨਤੀ ਹੀ ਕੀਤੀ ਹੈ ਵੀ ਇਸ ਚੀਜ਼ ਦੀ ਖੁਸ਼ੀ ਹੈ ਵੀ ਗੁਰੂ ਕੇ ਮਹਿਲ ਦੇ ਨਾਂ ਤੋਂ ਜਦੋਂ ਬਣੂਗਾ ਨਾ, ਫਿਰ ਸੰਗਤਾਂ ਇੱਥੇ ਆਇਆ ਕਰਨਗੇ, ਦਰਸ਼ਨ ਕਰਿਆ ਕਰਨਗੇ ਤੇ 24 ਘੰਟੇ ਇੱਥੇ ਰੌਣਕਾਂ ਲੱਗੀਆਂ ਰਿਹਾ ਕਰਨਗੀਆਂ।
ਬਿਲਕੁਲ, ਬਿਲਕੁਲ। ਬਾਬਾ ਅਮਰੀਕ ਸਿੰਘ ਜੀ ਹੁਣੇ ਵੀ ਸਾਡੇ ਨਾਲ ਮੌਜੂਦ ਨੇ। ਇਹਨਾਂ ਦੇ ਯਤਨ ਸਦਕਾ ਅਸੀਂ ਵੀ ਉਸ ਪਵਿੱਤਰ ਧਰਤੀ ਨੂੰ ਮੱਥਾ ਲਗਾਇਆ ਔਰ ਅਸ਼ੀਸ਼ ਲਿੱਤੀ ਆ ਕਿ ਸਾਡਾ ਵੀ ਜਨਮ ਜਿਹੜਾ ਹੈ ਉਹ ਸਫਲਾ ਹੋਵੇ। ਬਾਬਾ ਜੀ, ਕੀ ਕਹਿਣਾ ਚਾਹੋਗੇ? ਬੜੀ ਮੁਸ਼ਕਲ ਦੇ ਨਾਲ, ਬੜੀ ਮੁਸ਼ੱਕਤ ਦੇ ਨਾਲ ਇਹ ਜਿਹੜੀ ਅਸਲ ਜਗ੍ਹਾ ਆ, ਜਿਹੜੀ ਬਾਬਾ ਜੀ ਦਾ ਜਨਮ ਸਥਾਨ ਆ, ਉਹ ਇੱਥੇ ਖੇਲਦੇ ਵੀ ਹੋਣਗੇ ਕਿ ਬੜੀ ਮੁਸ਼ਕਲ ਲੱਭਾ ਹੈ। ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜੋ ਪੁਰਾਤਨ ਵਿਰਸਾ, ਪੁਰਾਤਨ ਸਥਾਨ ਸੀ ਇਹ। ਪਹਿਲਾਂ ਬੜੇ ਵੱਡੇ ਮਹਾਂਪੁਰਖਾਂ ਨੇ ਵੀ ਕੋਸ਼ਿਸ਼ ਕੀਤੀ, ਬਾਬਾ ਖੜਕ ਸਿੰਘ ਜੀ, ਬਾਬਾ ਦਰਸ਼ਨ ਸਿੰਘ ਜੀ, ਬਾਬਾ ਗੁਰਮੁਖ ਸਿੰਘ ਜੀ ਹੋਰਾਂ ਨੇ, ਬਾਬਾ ਸ਼ਾਮ ਸਿੰਘ ਜੀ ਜੋ ਸਾਡੇ ਕੀਰਤਨ ਕਰਦੇ ਸੀ ਹਰਿਮੰਦਰ ਸਾਹਿਬ ਵਿਖੇ, ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਕਿ ਇੱਥੇ ਅਸੀਂ ਆਪਣਾ ਇਤਿਹਾਸਕ ਸਥਾਨ ਬਣੇ, ਕਿਉਂਕਿ ਇੱਥੇ ਨਾ ਘਰ ਬਹੁਤ ਵਸੇ ਹੋਏ ਸੀ ਕਿ ਸੰਘਣੀ ਆਬਾਦੀ ਸੀ। ਉਹ ਚਾਹੁੰਦੇ ਸੀ ਵੀ ਇੱਥੋਂ ਸਾਨੂੰ ਬਾਹਰ ਘਰ ਬਣਾ ਕੇ ਦਿੱਤੇ ਜਾਣ ਤਾਂ ਅਸੀਂ ਜਾਵਾਂਗੇ। ਲੇਕਿਨ ਸੰਤ ਚਾਹੁੰਦੇ ਸੀ ਵੀ ਇੱਥੋਂ ਤੁਸੀਂ ਛੱਡ ਕੇ ਚਲੇ ਜਾਓ। ਹੁਣ ਤੱਕ ਇਹ ਸ਼ਰਤ ਕਿਸੇ ਕੋਲ ਪੂਰੀ ਨਹੀਂ ਕੀਤੀ ਗਈ। ਲੇਕਿਨ ਇਹ ਦਾਸ ਤੇ ਕਿਰਪਾ ਹੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਜੇ ਸਾਡੇ ਪ੍ਰਧਾਨ ਸਾਹਿਬ ਨੇ ਅੱਜ ਕੱਲ੍ਹ, ਇਹ ਉਸ ਟਾਈਮ ਚੀਫ ਸਕੱਤਰ ਸੀਗੇ, ਉਹਨਾਂ ਨੇ ਸਾਰਿਆਂ ਨੇ ਔਰ ਇਲਾਕੇ ਦੀ ਸੰਗਤ ਨੇ, ਜਿਹੜੇ ਇੱਥੇ ਇਸ ਟਾਈਮ ਮੌਜੂਦਾ ਸਰਪੰਚ ਨੇ ਸਕੱਤਰ ਸਿੰਘ ਜੀ, ਇਹ ਜਦੋਂ ਅਸੀਂ ਸਾਰੇ ਇੱਥੇ ਇਕੱਠੇ ਹੋਏ ਨਾ, ਉਦੋਂ ਫਿਰ ਪੁਰਾਣੀ ਚੀਜ਼ਾਂ ਨਿਕਲੀਆਂ ਤੇ ਅਸੀਂ ਕੋਸ਼ਿਸ਼ ਕੀਤੀ ਇੱਕ ਇੱਕ ਕਰਕੇ ਲੈਣ ਦੀ। ਤੇ ਕਈ ਸਾਨੂੰ ਮੁਸ਼ਕਲਾਂ ਵੀ ਆਈਆਂ, ਪਰ ਸਾਨੂੰ ਇੱਥੋਂ ਜਿਹੜੇ ਹੁਣ ਮੌਜੂਦਾ ਪੰਚਾਇਤ ਆ, ਪਹਿਲਾਂ ਉਹ ਸਾਰੇ ਸੇਵਾਦਾਰ ਸੀ। ਅੱਛਾ ਜੀ। ਉਹਨਾਂ ਨੇ ਸਾਡਾ ਬਹੁਤ ਮਨ ਤੋਂ, ਤਨ ਤੋਂ, ਧਨ ਤੋਂ ਸਾਥ ਦਿੱਤਾ ਸਾਡਾ। ਤੇ ਅਸੀਂ ਅੱਜ ਇਹ ਦਿਨ ਤੇ ਆ ਗਏ ਹਾਂ ਕਿ ਅਸੀਂ 2 ਮਾਰਚ ਨੂੰ ਇਹਦੀ ਕਾਰ ਸੇਵਾ ਆਰੰਭ ਕਰਨ ਜਾ ਰਹੇ ਹਾਂ। ਔਰ ਖਾਸ ਗੱਲ ਇਹ ਹੋਵੇਗੀ ਕਿ ਇੱਥੇ ਜੋ ਇੱਥੇ ਸਥਾਨ ਬਣੇਗਾ, ਉਹ ਪੁਰਾਤਨ ਢੰਗ ਦਾ ਬਣੇਗਾ, ਜਿਸ ਵੇਲੇ ਦਾ ਗੁਰੂ ਸਾਹਿਬ ਦਾ ਘਰ ਸੀ। ਤੇ ਕੋਸ਼ਿਸ਼ ਕਰਾਂਗੇ ਉਸੇ ਤਰ੍ਹਾਂ ਮਿਲਦਾ ਜੁਲਦਾ ਇਹ ਸਥਾਨ ਬਣੇ। ਇਹਦੇ ਵਿੱਚ ਸਰਦਾਰ ਰਾਵਲ ਸਿੰਘ ਜੀ ਯੂਨੀਵਰਸਿਟੀ ਤੋਂ ਕੋਈ ਪ੍ਰੋਫੈਸਰ ਨੇ, ਬਲਵਿੰਦਰ ਸਿੰਘ ਜੀ, ਉਹ ਸਾਬਕਾ ਨੇ, ਬਹੁਤ ਜ਼ਿਆਦਾ ਉਹ ਇਹਨਾਂ ਚੀਜ਼ਾਂ ਬਾਰੇ ਗਿਆਨ ਰੱਖਦੇ ਨੇ। ਉਹਨਾਂ ਦੇ ਸਹਿਯੋਗ ਨਾਲ, ਉਹਨਾਂ ਦੀ ਨਕਸ਼ਿਆਂ ਦੇ ਮੁਤਾਬਕ ਅਸੀਂ ਪੁਰਾਤਨ ਚੀਜ਼ ਇੱਥੇ ਬਣਾਉਣੀ ਚਾਹੁੰਦੇ ਹਾਂ। ਨਵਾਂ ਮਾਰਬਲਾਂ ਵਿੱਚ ਨਵਾਂ ਸਿਸਟਮ ਨਾ ਬਣੇ। ਔਰ ਇਹੀ ਅਸੀਂ ਇੱਥੇ ਚੀਜ਼ ਬਣਾਉਣੀ ਚਾਹੁੰਦੇ ਹਾਂ। ਔਰ
ਬਾਬਾ ਜੀ, ਇਹਦਾ ਜਿਵੇਂ ਬਹੁਤ ਮੁਸ਼ਕਿਲ ਹੋ ਗਿਆ ਹੋਊਗਾ, ਕਿਉਂਕਿ ਸੰਘਣੀ ਆਬਾਦੀ ਸੀਗੀ, ਇਹ ਖੂਹ ਨੂੰ ਲੱਭਣਾ ਬੜਾ ਮੁਸ਼ਕਿਲ ਹੋਇਆ ਹੋਊਗਾ।
ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਤੁਸੀਂ ਇਹਨੂੰ ਟੈਕਲ ਕੀਤਾ ਔਰ ਕਿਸ ਤਰ੍ਹਾਂ ਕਿਹੜੇ ਕਿਹੜੇ ਲੋਕਾਂ ਦੀ ਜਿਹੜੀ ਆ ਰਾਏ ਲਿੱਤੀ, ਜਿੱਥੇ ਜਿੱਥਾਂ ਪਤਾ ਲੱਗ ਪਾਇਆ ਕਿ ਇਹ ਉਹੀ ਖੂਹ ਆ ਜਿਹੜਾ ਗੁਰੂ ਸਾਹਿਬ ਦੇ ਸਮੇਂ ਦਾ ਸੀਗਾ?
ਨਹੀਂ, ਇੱਥੇ ਨਾ ਇੱਕ ਤੇ ਪੁਰਾਣੇ ਜਿਹੜਾ ਭੱਲੇ ਪਰਿਵਾਰ ਹੈਗੇ ਨੇ ਨਾ, ਉਹ ਸਾਰੇ ਅੱਜ ਵੀ ਟੱਚ ਨੇ ਇੱਥੇ। ਜਿਹੜੇ ਗੁਰੂ ਸਾਹਿਬ ਦੀ ਵੰਸ਼ ਵਿੱਚੋਂ ਨੇ, ਉਹਨਾਂ ਦੀ ਬੰਸਾਵਲੀ ਵੀ ਸਾਡੇ ਕੋਲ ਹੈਗੀ ਆ। ਦੂਸਰੀ ਗੱਲ ਇਹ ਹੈ ਕਿ ਜਿਹੜਾ ਇਹ ਖੂਹ ਸੀ ਨਾ ਇਤਿਹਾਸਕ, ਜਦੋਂ ਲੋਕਾਂ ਨੇ ਇਹ ਸਮਝ ਕੇ ਬੰਦ ਕਰਤਾ, ਜਦੋਂ ਭੱਲੇ ਇੱਥੋਂ ਚਲੇ ਗਏ ਕਿ ਇੱਥੇ ਕੋਈ ਨੁਕਸਾਨ ਆ, ਕੋਈ ਡਿੱਗ ਨਾ ਜਾਵੇ, ਲੋਕਾਂ ਨੇ ਇਹ ਖੂਹ ਬੰਦ ਕਰਤਾ। ਕੁਝ ਸਮੇਂ ਬਾਅਦ ਇੱਥੇ ਕੀ ਹੋਣਾ ਸ਼ੁਰੂ ਹੋਇਆ ਕਿ ਜਦੋਂ ਵੀ ਮੇਲਾ ਆਉਂਦਾ ਸਾਲ ਬਾਅਦ, ਖੂਹ ਇਮੀਡੀਏਟਲੀ 2 ਤੋਂ 2.5 ਫੁੱਟ, 3 ਫੁੱਟ ਤੱਕ ਜ਼ਮੀਨ ਦੇ ਵਿੱਚ ਵੜ ਜਾਂਦਾ, ਵਿੱਚ ਧੱਸ ਜਾਂਦਾ ਸੀ।
ਧੱਸ ਜਾਂਦਾ, ਠੀਕ।
ਜਿਹੜੇ ਲੋਕਾਂ ਦੇ ਇੱਥੇ ਗੇਟ ਸੀਗੇ, ਉਹ ਵਿੱਚ ਚਲੇ ਜਾਂਦੇ ਸੀਗੇ। ਤੇ ਜਦੋਂ ਸਾਨੂੰ ਪਤਾ ਲੱਗਾ ਸੇਵਾ ਬਾਰੇ ਤੇ ਅਸੀਂ ਇੱਥੇ ਜਗ੍ਹਾ ਲੈਣੀਆਂ ਸ਼ੁਰੂ ਕੀਤੀਆਂ, ਲੋਕਾਂ ਨੇ ਸਾਨੂੰ ਸਹਿਯੋਗ ਬਹੁਤ ਬਹੁਤ ਦਿੱਤਾ। ਜਦੋਂ ਅਸੀਂ ਲੈਣੀਆਂ ਸ਼ੁਰੂ ਕੀਤੀਆਂ ਤਾਂ ਉਸ ਤੋਂ ਬਾਅਦ ਜਦੋਂ ਸੇਵਾ ਲੱਗ ਗਈ, ਉਸ ਤੋਂ ਬਾਅਦ ਇਹ ਗੁਰੂ ਕਾ ਜਿਹੜਾ ਖੂਹ ਹੈ ਗੁਰੂ ਅਮਰਦਾਸ ਜੀ ਦਾ, ਦੁਬਾਰਾ ਥੱਲੇ ਧੱਸਿਆ ਨਹੀਂ ਹੈਗਾ, ਉੱਥੇ ਰੁਕ ਗਿਆ ਮੁੜ ਕੇ। ਇਹਦਾ ਮਤਲਬ ਕਿ ਗੁਰੂ ਸਾਹਿਬ ਨੂੰ ਪ੍ਰਵਾਨ ਹੋ ਗਈ ਕਿ ਸੇਵਾ ਲੱਗ ਗਈ ਔਰ ਸਾਂਭ ਸੰਭਾਲ ਹੋ ਗਈ ਆ, ਤੇ ਹੁਣ ਉਸ ਤੋਂ ਬਾਅਦ ਖੂਹ ਥੱਲੇ ਬੈਠਾ ਨਹੀਂ ਗਾ।
ਕੀ ਲੱਗਦਾ ਕਿ ਗੁਰੂ ਨੇ ਖੁਦ ਕੌਤਕ ਵਰਤਾਉਂਦੇ ਸੀਗੇ ਜਦੋਂ ਇੱਥੇ ਮੇਲੇ ਹੁੰਦੇ ਸਨ, ਉਦੋਂ ਇਸ ਤਰ੍ਹਾਂ ਦੀ ਇੰਟੀਮੇਸ਼ਨ ਮਿਲਣਾ ਜਾਂ ਇੰਡੀਕੇਸ਼ਨ ਮਿਲਣਾ, ਲੱਗਦਾ ਕਿ ਗੁਰੂ ਕੌਤਕ ਵਰਤਾਉਂਦੇ ਨਜ਼ਰ ਆਏ ਸੀ ਇੱਥੇ?
ਕੁਛ ਤੇ ਹੁੰਦਾ, ਜੋ ਗੁਰੂ ਸਾਹਿਬ ਦੀ ਵੱਡੇ ਦੀ ਕੋਈ ਚੀਜ਼ ਹੋਵੇ ਤੇ ਉਹਨੂੰ ਕੋਈ ਬੇਕਦਰੀ ਕਰੇ ਔਰ ਉਹਦੀ ਪ੍ਰੋਬਲਮ ਤੇ ਆਉਂਦੀ ਹੈ ਕਿਸੇ ਨੂੰ, ਕਿਸੇ ਨੂੰ ਵੀ ਛੇੜੀ ਆਪਾਂ। ਇਤਿਹਾਸਕ ਚੀਜ਼ ਸੀ, ਇਤਿਹਾਸਕ ਚੀਜ਼ ਨੂੰ ਬੇਕਦਰੀ ਕਰਦਿਆਂ ਤੇ ਫਿਰ ਪ੍ਰੋਬਲਮ ਆਈ। ਔਰ ਇਹ ਸਾਰਾ ਪਿੰਡ ਕਹਿੰਦਾ, ਮੈਂ ਨਹੀਂ ਕਹਿੰਦਾ ਇਹ। ਇਹ ਸਾਰੇ ਪਿੰਡ।
ਔਰ ਕਿੰਨੀ ਖੁਸ਼ੀ ਹੋਈ ਜਦੋਂ ਭੱਲੇ ਪਰਿਵਾਰ ਨੇ ਕਹਿ ਤਾ ਕਿ ਅਸੀਂ ਸਾਰਾ ਕੁਝ ਹੀ ਡੋਨੇਟ ਕਰਨ ਨੂੰ ਤਿਆਰ ਹਾਂ, ਕਿਉਂਕਿ ਅਕਸਰ ਹੀ ਜਦੋਂ ਲੋਕ ਜਿਹੜੇ ਨੇ ਉਹ ਇੱਕ ਛੋਟੀ ਜਿਹੀ, ਜਿਵੇਂ ਮੈਂ ਪਹਿਲਾਂ ਵੀ ਪੁੱਛਿਆ ਕਿ ਛੋਟੀ ਜਗ੍ਹਾ ਛੱਡਣ ਨੂੰ ਤਿਆਰ ਨਹੀਂ, ਗਜ ਜਗ੍ਹਾ ਹੋਵੇ ਤਾਂ ਕਹਿੰਦੇ ਅਸੀਂ ਨਹੀਂ ਛੱਡ ਸਕਦੇ, ਪੂਰੀ ਪੂਰੀ ਜਗ੍ਹਾ ਹੀ ਭੱਲਾ ਪਰਿਵਾਰ ਨੇ ਦੇ ਦਿੱਤੀ ਹੈ। ਕਿੰਨੀ ਕੁ ਖੁਸ਼ੀ ਹੋਈ ਜੀ, ਔਰ ਲੱਗਦਾ ਹੈ ਕਿ ਗੁਰੂ ਸਾਹਿਬਾਨ ਨੇ ਖੁਦ ਉਹਨਾਂ ਨੂੰ ਉਹਨਾਂ ਦੇ ਮਨ 'ਚ ਬੈਠ ਕੇ ਜਾਂ ਫੈਸਲਾ ਦਵਾਇਆ ਜੀ?
ਭੱਲੇ ਪਰਿਵਾਰ ਨਾਲ ਸੇਵਾ ਪਹਿਲੇ ਵੀ ਕਰਦੇ ਨੇ, ਅੱਗੇ ਵੀ ਕਰਨਾ ਚਾਹੁੰਦੇ ਸੀ, ਲੇਕਿਨ ਉਹਨਾਂ ਨੂੰ ਕੋਈ ਇੱਥੇ ਕੰਮ ਕਰਨ ਵਾਲਾ ਬੰਦਾ ਨਹੀਂ ਸੀ ਲੱਭਦਾ, ਕੋਈ ਸੇਵਾਦਾਰ ਨਹੀਂ ਸੀ ਲੱਭਦਾ। ਪਿੰਡ ਦੇ ਵਿੱਚੋਂ ਕੋਈ ਉੱਠਿਆ ਨਹੀਂ ਹੈਗਾ ਕੰਮ ਕਰਨ ਵਾਸਤੇ, ਕਿਉਂ ਬਾਹਰੋਂ ਜਿਹੜੇ ਆਉਂਦੇ ਸੀ ਉਹ ਸਿਸਟਮ ਕੇ ਮੁਤਾਬਕ ਕੰਮ ਨਹੀਂ ਕਰਨਾ ਚਾਹੁੰਦੇ ਸੀ।
ਜੀ, ਜੀ।
ਜਦੋਂ ਅਸੀਂ ਆਏ, ਸਾਡੇ ਕੋਲ ਸੰਤਾਂ ਵਾਲੀ ਕੋਈ ਗੱਲ ਨਹੀਂ, ਅਸੀਂ ਭਰਾਵਾਂ ਵਾਂਗੂ ਰਹਿੰਦੇ ਸਾਰਿਆਂ ਨਾਲ, ਸਾਰੇ ਸਿੱਖ ਪਰਿਵਾਰਾਂ ਨਾਲ। ਲੇਕਿਨ ਮੇਰੇ ਕੋਲ ਤਜਰਬਾ ਸੀ ਪੁਰਾਣਾ, ਬੀਬੀ ਨਾਨਕੀ ਦਾ ਘਰ ਸੁਲਤਾਨਪੁਰ ਲੋਧੀ ਵਿਖੇ ਖਾਲੀ ਕਰਵਾਇਆ, ਉਹਦਾ ਤਜਰਬਾ ਸੀ। ਔਰ ਗੁਰੂ ਰਾਮਦਾਸ ਦੀ ਚੂਨਾ ਮੰਡੀ ਲਾਹੌਰ ਔਰ ਗੁਰੂ ਕੀ ਵਡਾਲੀ, ਉੱਥੇ ਅਸੀਂ ਕਾਫੀ ਘਰ ਖਾਲੀ ਕਰਵਾਏ। ਉੱਥੋਂ ਦੇ ਸੰਗਤਾਂ ਨੇ ਬਹੁਤ ਸਹਿਯੋਗ ਦਿੱਤਾ ਸਾਨੂੰ ਕਿ ਕਿਸੇ ਨੇ ਵੀ ਪੈਸਾ ਨਹੀਂ ਲਿਆ, ਬਿਨਾਂ ਪੈਸਿਆਂ ਤੋਂ ਸਾਨੂੰ ਘਰ ਖਾਲੀ ਕਰਕੇ ਦਿੱਤੇ ਤੇ ਅਸੀਂ ਘਰ ਬਾਰ ਬਣਵਾ ਕੇ ਤੇ ਉਹਨੂੰ ਦੇ ਦਿੱਤੇ। ਇਸੇ ਤਰ੍ਹਾਂ ਜਦੋਂ ਫਿਰ ਅਸੀਂ ਇੱਥੇ ਆਏ, ਇਲਾਕੇ ਵਾਲਿਆਂ ਨੇ, ਪਿੰਡ ਵਾਲਿਆਂ ਨੇ ਸਾਨੂੰ ਉਤਸ਼ਾਹ ਬੜਾ ਦਿਖਾਇਆ ਸੇਵਾ ਦਾ ਤੇ ਸਾਨੂੰ ਖੁਸ਼ੀ ਹੋ ਗਈ ਵੀ ਜਦੋਂ ਉਤਸ਼ਾਹ ਦਿੰਦਾ ਕੋਈ, ਖੁਸ਼ ਹੋ ਕੇ ਸੇਵਾ ਕਰਾਉਣੀ ਚਾਹੁੰਦਾ ਵੀ ਕਰਨੀ ਚਾਹੀਦੀ ਹੈ।
ਬਿਲਕੁਲ।
ਸੋ ਅਸੀਂ ਪਿੰਡ ਵਾਲਿਆਂ ਦਾ, ਭੱਲਾ ਪਰਿਵਾਰ ਦਾ, ਇੱਥੋਂ ਦੀ ਪੰਚਾਇਤ, ਨਗਰ ਪੰਚਾਇਤ ਦਾ ਔਰ ਗੁਰੂ ਸਿੱਖਾਂ ਦਾ ਧੰਨਵਾਦ ਕਰਦੇ ਹਾਂ, ਜਿਹਦੇ ਵਿੱਚ ਸਾਨੂੰ ਅੱਜ ਤਿੰਨ ਘਰਾਂ ਨੇ, ਭੱਲਾ ਪਰਿਵਾਰ ਨੇ ਔਰ ਸਰਦਾਰ ਗੁਰਦਿਆਲ ਸਿੰਘ ਜੀ ਨੇ ਇੱਥੇ ਇੱਕ, ਉਹਨਾਂ ਨੇ ਸਾਨੂੰ, ਔਰ ਨਰਿੰਦਰ ਸਿੰਘ ਜੀ ਸਾਡੇ ਇੱਕ, ਉਹਨਾਂ ਨੇ ਸਾਨੂੰ ਇਹ ਜਿਹੜੀ ਫ੍ਰੀ ਜਗ੍ਹਾ ਗੁਰੂ ਘਰ ਵਾਸਤੇ ਡੋਨੇਟ ਕੀਤੀਆਂ। ਔਰ ਸਾਨੂੰ ਉਹਨਾਂ ਦੀ ਖੁਸ਼ੀ ਹੈ ਕਿ ਘੱਟੋ ਘੱਟ ਕੋਈ ਸੇਵਾਦਾਰ ਤੇ ਜਾਗਿਆ। ਇਹ ਨਾ ਹੋਵੇ ਸਾਰਾ ਕੈਸ਼ ਵਿੱਚ ਹੋਵੇ, ਵਪਾਰ ਨਾ ਕੋਈ ਹੋਵੇ। ਵਪਾਰ ਦੇ ਵਿੱਚ ਧਰਮ ਬਹੁਤ ਵੱਡਾ ਇੱਥੇ।
ਹਾਂ, ਬਿਲਕੁਲ।
ਔਰ ਜਿਹੜੇ ਇੱਥੋਂ ਦੇ ਉਹਨਾਂ ਦੀ ਇਸ ਟਾਈਮ ਤੇ ਇੱਥੋਂ ਦੀ ਨਗਰ ਪੰਚਾਇਤ ਵੀ ਬਣ ਗਈ ਆ। ਉਹਨਾਂ ਨੇ ਪਹਿਲਾਂ ਇੱਥੇ ਸੁਸਾਇਟੀ ਬਣਾਈ ਸੀ ਸੇਵਾ ਕਰਨ ਦੀ।
ਜੀ।
ਔਰ ਉਹ ਸਾਡੇ ਨਾਲ ਨੇ, ਸਾਨੂੰ ਕੋਈ ਫਿਕਰ ਹੀ ਨਹੀਂ ਹੈਗਾ ਇੱਥੇ ਚਾਹ ਪਾਣੀ ਦਾ, ਜਿਹੜਾ ਅੱਜ ਵੀ ਕੋਈ ਸਿਸਟਮ ਹੋਇਆ, ਉਹ ਸਾਰਾ ਕੁਝ ਉਹਨਾਂ ਨੇ ਬਿਨਾਂ ਕਹਿਣ ਤੋਂ, ਬਿਨਾਂ ਉਸ ਤੋਂ ਐਵੇਂ ਕੰਮ ਕਰਦੇ ਜਿਵੇਂ ਇੱਕ ਆਮ ਸੇਵਕ ਨੇ। ਇੱਥੇ ਕੋਈ ਹੈਗੇ ਸਰਪੰਚ ਨੇ, ਪੰਚਾਇਤ ਆ, ਲੇਕਿਨ ਕੰਮ ਇਦਾਂ ਕਰਦੇ ਨੇ ਜਿਵੇਂ ਇੱਕ ਸੇਵਕ ਨੇ। ਗੁਰੂ ਅਮਰਦਾਸ ਜੀ ਦੇ ਇਹ ਮੱਥੇ ਨੂੰ ਸੇਵਾ ਜਾਂਦੀ ਹੈ, ਗੁਰੂ ਅਮਰਦਾਸ ਜੀ ਦੇ ਚਰਨਾਂ ਦੇ ਕਰਕੇ ਸੇਵਾ ਹੋ ਰਹੀ ਹੈ। ਅਸੀਂ ਸਾਰੇ ਗੁਰੂ ਅਮਰਦਾਸ ਜੀ ਨੂੰ ਕੋਟਨ ਕੋਟ ਪ੍ਰਣਾਮ ਕਰਦੇ ਹਾਂ, ਜਿਨ੍ਹਾਂ ਨੇ ਕਿਰਪਾ ਕਰਕੇ ਸਾਡੇ ਕੋਲ ਸੇਵਾ ਲਈ।
ਮੇਰਾ ਲਾਸਟ ਸਵਾਲ ਹੈ ਜੀ, ਜਿਸ ਤਰ੍ਹਾਂ ਦੋ ਖੂਹ ਹੀ ਨਜ਼ਰ ਆ ਰਹੇ, ਇੱਕ ਖੂਹ ਛੋਟੀ ਖੂਹੀ ਹੈ ਇੱਕ, ਇਹ ਦੋਵੇਂ ਪੁਰਾਤਨ ਹੀ ਨੇ ਜੀ?
ਇਹ ਦੋ ਨਹੀਂ ਜੀ, ਇਹ ਇੱਕ ਵੱਡਾ ਖੂਹ ਹੈ ਜੀ ਪੁਰਾਤਨ। ਜਿਹੜਾ ਵੱਡਾ ਪੁਰਾਤਨ ਖੂਹ ਹੈ ਗੁਰੂ ਅਮਰਦਾਸ ਜੀ ਦੇ ਦਾਦਾ ਜੀ ਦਾ।
ਹਾਂਜੀ।
ਜਿਹੜੀਆਂ ਪੰਜ ਖੂਹੀਆਂ ਨੇ, ਇਹ ਗੁਰੂ ਅਮਰਦਾਸ ਜੀ ਵੇਲੇ ਦੀਆਂ ਨੇ ਜੀ।
ਇੱਥੇ ਪੰਜ ਖੂਹੀਆਂ ਨੇ?
ਇਹ ਪੰਜ ਖੂਹੀਆਂ ਨੇ ਇੱਥੇ ਜੀ।
ਠੀਕ ਹੈ ਜੀ।
ਇਹ ਪੰਜ ਖੂਹੀਆਂ ਨੇ ਔਰ ਪੰਜਾਂ ਦੇ ਵਿੱਚੋਂ ਦੋ ਓਪਨ ਨੇ ਔਰ ਰਿਪੇਅਰ ਕਰਕੇ ਰੱਖੀਆਂ, ਬਾਕੀ ਦੋ ਤਿੰਨ ਥੱਲੇ ਨੱਪੀਆਂ ਪਈਆਂ ਨੇ, ਉਹ ਅਸੀਂ ਕੱਢ ਕੇ ਸਾਫ਼ ਕਰਾਵਾਂਗੇ, ਉਹਨਾਂ ਨੂੰ ਪ੍ਰੀਜ਼ਰਵ ਕਰਾਂਗੇ, ਸਾਂਭਾਂਗੇ ਉਹਨਾਂ ਨੂੰ ਅਸੀਂ।
ਲਾਸਟ ਮੇਰਾ ਇੱਕ ਹੋਰ ਸਵਾਲ ਹੈ ਜੀ ਕਿ ਮੁਸ਼ਕਲ ਬਹੁਤ ਹੋਏਗੀ, ਲੱਗਦਾ ਕਿ ਰਸਤਾ ਮਿਲ ਗਿਆ ਹੁਣ, ਕਿਉਂਕਿ ਜਦੋਂ ਸਮਾਂ ਲੱਗੇਗਾ, ਜਦੋਂ ਲੋਕ ਆਉਣਗੇ ਜਾਂ ਜਿਹੜੇ ਸੇਵਾ ਕਰਨਾ ਚਾਹੁੰਦੇ ਨੇ, ਕਿਉਂਕਿ ਇੱਟਾਂ ਵੀ ਆਉਣੀਆਂ ਨੇ, ਸੀਮੈਂਟ ਬਾਜ਼ਾਰ ਚੋਂ ਬਹੁਤ ਕੁਝ ਚੀਜ਼ਾਂ ਨਿਕਲਣਾ, ਬਾਜ਼ਾਰ ਬੜੇ ਭੀੜੇ ਸੀਗੇ, ਜਗ੍ਹਾ ਮਿਲ ਗਈ ਹੈ ਜੀ ਪ੍ਰੋਪਰ ਤਰੀਕੇ ਨਾਲ ਜੀ?
ਬੇਨਤੀ ਇਸ ਤਰ੍ਹਾਂ, ਜਿਹੜਾ ਬਾਹਰ ਬੀਬੀ ਅਮਰੋ ਜੀ ਦਾ ਗਿੱਠਾ ਸਾਹਿਬ ਸਥਾਨ ਹੈ ਨਾ, ਉਹਦੇ ਨਾਲ ਇੱਕ ਗਲੀ ਆਉਂਦੀ ਹੈ ਸਿੱਧੀ, ਉਹਦੇ ਸਾਹਮਣੇ ਤੋਂ ਜਗ੍ਹਾ ਕਿਸੇ ਸਾਡੇ ਗੁਰੂ ਪਿਆਰੇ ਨੇ ਜਗ੍ਹਾ ਖਰੀਦੀ ਸੀ ਜੀ। ਇਹਨਾਂ ਨੇ ਆਪਣੇ ਵਾਸਤੇ ਖਰੀਦੀ ਸੀ। ਲੇਕਿਨ ਜਦੋਂ ਆਪਣੇ ਗੁਰੂ ਘਰ ਨੂੰ ਥਾਂ ਨਾਲ ਲੱਗ ਗਿਆ, ਉਹ ਫਿਰ ਸੇਵਾ ਇਹਨਾਂ ਨੇ ਰਾਹ ਖੋਲ੍ਹਣ ਵਾਸਤੇ ਉਹਨਾਂ ਨੇ ਡੋਨੇਟ ਕਰਤੀ ਜੀ।
ਬਾਬਾ ਜੀ, ਕਿੰਨੇ ਤੱਕ ਪੂਰੀ ਹੋ ਜਾਏਗਾ ਕੰਪਲੀਟ? ਟੀਚਾ ਰੱਖਿਆ ਜੀ ਕੁਛ ਆਪਣਾ?
ਕਾਰ ਸੇਵਾ 2 ਮਾਰਚ ਤੋਂ ਸ਼ੁਰੂ ਕੀਤੀ ਜਾਵੇਗੀ ਜੀ। ਔਰ ਟੀਚਾ 2029 ਚ 550 ਸਾਲਾ ਗੁਰੂ ਅਮਰਦਾਸ ਜੀ ਦਾ ਪ੍ਰਕਾਸ਼ ਦਿਹਾੜਾ ਆ ਰਿਹਾ, ਉਦੋਂ ਤੱਕ ਅਸੀਂ ਕਾਫੀ ਕੋਸ਼ਿਸ਼ ਕਰਾਂਗੇ ਕਿ ਗੁਰੂ ਸਾਹਿਬ ਦਾ ਪ੍ਰਕਾਸ਼ ਹੋ ਜਾਵੇ ਉਦੋਂ।
ਬਿਲਕੁਲ, ਬਿਲਕੁਲ। ਸੋ ਇਹ ਉਹ ਪਵਿੱਤਰ ਜਗ੍ਹਾ ਹੈ ਔਰ ਇਹ ਬਾਬਾ ਅਮਰੀਕ ਸਿੰਘ ਹੋਣਾਂ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਜੋ 550 ਸਾਲਾ ਜਿਹੜਾ ਹੈ ਉਹ ਇੱਥੇ ਜਿਹੜਾ ਹੈ ਉਹ ਮਨਾਇਆ ਜਾਵੇ। ਲੇਕਿਨ ਕਿਤੇ ਨਾ ਕਿਤੇ ਜੇਕਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਹੁਣ ਇੱਥੇ ਪੁਰਾਤਨ ਖੂਹ ਜਿਹੜਾ ਹੈ ਉਹ ਮਿਲਿਆ ਹੈ ਤੇ ਪੁਰਾਤਨ ਖੂਹ ਮਿਲਣ ਦੇ ਕਾਰਨ ਜਿਹੜਾ ਸੀਗਾ ਉਹ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਜਿਹੜਾ ਹੈ ਉਹ ਵੇਖਣ ਨੂੰ ਮਿਲਿਆ। ਔਰ ਬਾਸਰਕੇ ਗਿੱਲਾਂ ਪਿੰਡ ਜਿਹੜਾ ਹੈ ਉਹ ਹਮੇਸ਼ਾ ਹੀ ਇਤਿਹਾਸਿਕ ਰਿਹਾ ਹੈ। ਲੇਕਿਨ ਹੁਣ ਵੇਖਣਾ ਹੋਵੇਗਾ ਕਿ ਇਸ ਪਿੰਡ ਦੇ ਨਾਲ ਨਾਲ ਕਿੰਨੇ ਕੁ ਲੋਕ ਜਿਹੜੇ ਨੇ ਹੋਰ ਜੁੜਦੇ ਨੇ ਔਰ ਸੇਵਾ ਜਿਹੜੀ ਕੀਤੀ ਜਾਂਦੀ ਹੈ ਉਹ ਕਿੰਦੋਂ ਤੱਕ ਜਿਹੜੀ ਹੈ ਸੇਵਾ ਪੂਰੀ ਕੀਤੀ ਜਾਂਦੀ ਹੈ। ਲੇਕਿਨ ਜਦੋਂ ਵੀ ਇਸ ਜਗ੍ਹਾ ਦੇ ਉੱਤੇ ਕੋਈ ਮੇਲਾ ਹੁੰਦਾ ਸੀ, ਉਸ ਵੇਲੇ ਜਿਹੜੀ ਸੀਗੀ ਕਾਫੀ ਮੁਸ਼ਕਲ ਜਿਹੜੀ ਸੀਗੀ ਪਰਿਵਾਰ ਨੂੰ ਆਉਂਦੀ ਸੀ, ਕਿਉਂਕਿ ਜਗ੍ਹਾ ਜਿਹੜੀ ਸੀਗੀ ਢਹਿੰਦੀਆਂ ਸਨ ਔਰ ਤਰੇੜਾਂ ਤੱਕ ਆ ਜਾਂਦੀਆਂ ਸਨ। ਲੇਕਿਨ ਕਿਤੇ ਨਾ ਕਿਤੇ ਗੁਰੂ ਨੇ ਖੁਦ ਕੌਤਕ ਵਰਤਾਇਆ ਔਰ ਆਪਣੀ ਜਗ੍ਹਾ ਜਿਹੜੀ ਹੈ, ਉਹਨਾਂ ਦਾ ਜਨਮ ਸਥਾਨ ਹੈ, ਉਹ ਜੋ ਹੈ ਉਹ ਪਤਾ ਲੱਗਾ ਤੇ ਉਸ ਤੋਂ ਬਾਅਦ ਬਾਬਾ ਅਮਰੀਕ ਸਿੰਘ ਹੋਣਾਂ ਨੇ ਉੱਥੇ ਪਹੁੰਚ ਕੇ ਜਿਹੜੀ ਹੁਣ ਸੇਵਾ ਜਿਹੜੀ ਹੈ ਉਹ ਆਰੰਭ ਕਰ ਦਿੱਤੀ ਗਈ। ਕੈਮਰਾਮੈਨ ਜੈਪ੍ਰੀਤ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ, ਪੰਜਾਬ ਨਾਓ।